हां सुरेंद्रਾ मेरी दुकान मोबाइल वाली बकरी जी नवाल दे विच पंजाब एंड सिंध बैंक दे नाल मेरी दुकानवा शोरा 3:00 ਕੋ 3:00 ਵਜੇ मेरी दुकान ते ਚੋਰੀ ਹੋਈ ਆ ਜਦੋਂ ਮੈਂ ਦੁਕਾਨ ਤੇ ਆਇਆ 9:00 ਵਜੇ ਮੈਂ ਸ਼ਟਰ ਚੁੱਕਿਆ ਵਾ ਦੁਕਾਨ ਦਾ ਅੰਦਰ ਦੇਖਿਆ ਖਲਾਰਾ ਪਿਆਦਾ ਬਿਲਕੁਲ ਸਮਾਨ ਨੇ ਵਿਖਰੇ ਬੁਕਰੇ ਦਾ ਹੀ ਜਦੋਂ ਮੈਂ ਪਿਛਲੀ ਦੁਕਾਨ ਪਿਛਲੀ ਸਾਈਡ ਤੇ ਦੇਖਿਆ ਪਹਿਲੀ ਵਾਲੀ ਸਾਈਡ ਤੇ ਉਧਰ ਕੋਰਾ ਨੇ ਕੰਨਪਾੜੀ ਦੀ ਆ ਉਹਦੇ ਅੰਦਰ ਚ ਇੱਕ ਬੰਦਾ ਐਂਟਰ ਹੋਇਆ ਦਾ ਜਿਹਦੀ ਵੀਡੀਓ ਕੈਮਰੇ ਦੇ ਵਿੱਚ ਪੂਰੀ ਰਿਕਾਰਡ ਹੋਈ ਦੀ ਆ ਪੂਰੀ ਅੱਧੇ ਘੰਟੇ ਦੀ ਰਿਕਾਰਡਿੰਗ ਆ ਪੂਰੀ ਤਸੱਲੀ ਨਾਲ ਨੀ ਆਰਾਮ ਨਾਲ ਚੋਰੀ ਕੀਤੀ ਕੋਈ ਡਰਨੀ ਇਹਨੂੰ ਤੇ ਜੋ ਵੀ ਇਹਦੇ ਸਸ ਮੇਰਾ ਸਮਾਨ ਸੀ ਜਿਹਦੀ ਕੀਮਤ ਲਗਭਗ 1.5 ਲੱਖ ਦੇ ਲਗਸ਼ਗ ਹੋਣੀ ਆ ਜਿਹਦੇ ਵਿੱਚ ਕੋ ਨਵੇਂ ਮੋਬਾਈਲ ਹੀ ਕੋ ਸੈਂਗ ਦਾ ਨੰ ਫੋਨ ਹੀ ਰਿਪੇਅਰ ਵਾਲੇ ਹੀ ਐਕਸੈਸਰੀ ਹੀ ਸਪੀਕਰ ਹੈੱਡਫੋਨ ਜੋ ਵੀ ਸੀ ਉਹ ਸਾਰਾ ਸਮਾਨ ਲੈ ਗਿਆ ਵਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਵੈਸੇ ਤੇ ਮੈਂ ਉਸ ਦਿਨ ਹੀ ਕੰਪਲੇਨ ਕਰ ਆਇਆ ਸੀ ਇਸ 스테ਜ ਦੀ ਕਿ ਮੇਰੀ ਚੋਰੀ ਹੋਈ ਹੈ ਇੱਕ ਮੇਰਾ ਆਪਣਾ ਫੋਨ ਹੀ ਜਿੱਤ ਮੈਂ ਰੀਚੇ ਜੀ ਵਗੈਰਾ ਕਰਦ ਰਿਹਾ ਉਹ ਵੀ ਉਹ ਨਾਲ ਲੈ ਗਿਆ ਤੇ ਉਹ ਮੈਂ ਨੰਬਰ ਲਿਖਾ ਕੇ ਆਇਆ ਉਹ ਵੀ ਡਰੈਸਿੰਗ ਦੇ ਸਾਹ ਲੱਗਾ ਹੋਏਗਾ ਤੇ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵਾਂ ਕਿ ਜਲਦੀ ਤੇ ਜਲਦੀ ਇਹ ਚੋਰਾਂ ਦੀ ਭਲ ਕੀਤੀ ਜਾਏ ਕਿਉਂਕਿ ਹੋਰ ਵੀ ਉਸ ਤੋਂ ਬਾਅਦ ਬਹੁਤ ਚੋਰੀਆਂ ਹੋਈਆਂ ਹਨ ਗਰਦਾਸਪੁਰ ਦੇ ਵਿੱਚ ਉਹੀ ਇਹੀ ਸੇਮ ਕੇਸ ਹੈ ਜਿਹਦੇ ਵਿੱਚ ਮਿਲੋ ਕਿ ਕੰਨ ਪੜੀ ਗਈ ਹੈ ਤੇ ਉਹੀ ਸੇਮ ਕੇਸ ਆ ਮੈਨੂੰ ਲੱਗਦਾ ਸਾਰੇ ਚੋਰ ਉਹੀ ਆ ਜਿਹੜੇ ਇੱਥੇ ਚੋਰੀ ਕਰਦੇ ਪਏ ਆ ਤੇ ਪ੍ਰਸ਼ਾਸਨ ਨੂੰ ਮੰਗਵਾ ਕੇ ਜਲਦੀ ਜਲਦੀ ਉਹ ਚੋਰਾਂ ਦੀ ਫੜ ਲਿਆ ਜਾਵੇ ਤਾਂ ਜੋ ਅੱਗੇ ਦੁਕਾਨਾਂ ਦੀ ਜਿਹੜਾ ਬਚਾਅ ਹੋ ਜੇ ਨਾ ਚੋਰੀ ਹੋਏ ਬਹੁਤ ਨੁਕਸਾਨ ਹੁੰਦਾ ਬਹੁਤ ਮੁਸ਼ਕਿਲ ਨਾਲ ਦੁਕਾਨ ਸਟੈਂਡ ਹੁੰਦੀ ਆ ਤੇ